ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਸਾਲ ਨਵਾਂ ਚੜ੍ਹ ਗਿਆ ਜੀ। ਹਰ ਬੰਦਾ ਕੋਈ ਖੁਸ਼ੀਆਂ ਮਨਾ ਕੇ ਚੜ੍ਹਾਇਆ ਸੀ ਨਵਾਂ ਸਾਲ ਦੋ ਹਜ਼ਾਰ ਪੱਚੀ। ਸੋਚਿਆ ਸੀ ਚੰਗੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਲੇਕਿਨ ਹਾਲਾਤ ਕੋਈ ਇੰਨੇ ਚੰਗੇ ਨਹੀਂ ਜੇ ਨਜ਼ਰ ਆ ਰਹੇ। ਪੰਜਾਬੀ ਦੇ ਖਾਸ ਕਰਕੇ ਉਹ ਕੰਟਰੀ ਚੁਣਦੇ ਵੀ ਜਿੱਥੇ ਪਹਿਲਾਂ ਹੀ ਪੰਜਾਬੀ ਬੜੇ ਰਹਿੰਦੇ ਹੋਣ। ਇਹਨਾਂ ਦੀ ਪਹਿਲਾਂ ਪਸੰਦ ਹੈਗੀ ਕੈਨੇਡਾ। ਜਿਸ ਨੂੰ ਵੀ ਤੁਸੀਂ ਇੰਡੀਆ 'ਚ ਪੁੱਛ ਲਓ ਵੀ ਕਿੱਥੇ ਜਾਣਾ ਚਾਹੁੰਦਾ, ਕਹਿੰਦਾ ਜੀ ਕੈਨੇਡਾ। ਮੇਰਾ ਉਹ ਰਿਸ਼ਤੇਦਾਰ ਗਿਆ, ਮੇਰਾ ਉਹ ਗਿਆ, ਮੇਰਾ ਇਹ ਗਿਆ, ਮੇਰੇ ਪਿੰਡ ਦੇ ਬੰਦੇ ਗਏ, ਮੇਰੇ ਮੁਹੱਲੇ ਦੇ ਬੰਦੇ ਗਏ ਵੇ। ਹਰ ਇੱਕ ਬੰਦੇ ਦੀ ਉਹ ਪਸੰਦ ਹੀ ਪਹਿਲੀ ਕੈਨੇਡਾ ਅਤੇ ਦੂਜੇ ਨੰਬਰ 'ਤੇ ਇੰਗਲੈਂਡ। ਉਹ ਕਹਿੰਦੇ ਜੀ ਇੰਗਲੈਂਡ। ਹੁਣ ਇਹਨਾਂ ਦੋਨਾਂ ਮੁਲਕਾਂ 'ਚ ਹੋ ਗਈ ਕਾਫੀ ਸਖਤੀ ਅਤੇ ਜਿੰਨਾ ਡੋਂਕੀ ਲਾਣੀ ਹੈ ਉਹ ਸਿੱਧਾ ਯੂ ਐਸ ਏ ਬਾਰੇ ਸੋਚਦੇ ਵੇ। ਉਹ ਨਾ ਕੈਨੇਡਾ ਜਾਂਦੇ ਅਤੇ ਨਾ ਇੰਗਲੈਂਡ ਆਉਂਦੇ ਵੇ। ਉਹ ਕਹਿੰਦੇ ਜੀ ਡੋਂਕੀ ਲਾਣੀ, ਰਿਸਕ ਲੈਣਾ ਤਾਂ ਉਸੇ ਮੁਲਕ 'ਚ ਜਾਇਆ ਜਾਵੇ ਜਿੱਥੇ ਪਹਿਲਾਂ ਡੋਂਕੀ ਚੱਲਦੀ ਪਈ ਹੈ। ਅਤੇ ਬਾਕੀ ਦੋਸਤੋ, ਇਹ ਸਾਰੇ ਰਸਤੇ ਹੋ ਗਏ ਬੰਦ। ਅੱਜ ਕੱਲ੍ਹ ਇੰਨਾ ਈਜ਼ੀ ਕਿਤੇ ਵੀ ਰਿਹਾ, ਨਾ ਕੈਨੇਡਾ ਦਾ, ਨਾ ਇੰਗਲੈਂਡ ਦਾ ਅਤੇ ਨਾ ਯੂ ਐਸ ਏ ਦਾ। ਹਾਂ, ਸਟੱਡੀ ਵੀਜ਼ਾ ਇੱਕ ਅਲੱਗ ਗੱਲ ਹੈ, ਉਹ ਤੁਸੀਂ ਆਓ, ਉਹ ਕਹਿੰਦੇ ਸਟੱਡੀ ਕਰੋ ਅਤੇ ਘਰ ਨੂੰ ਜਾਓ। ਆਪਣੇ ਮੁਲਕ ਜਾ ਕੇ ਤੁਸੀਂ ਜੋਬ ਲੱਭੋ। ਜਿਹੜਾ ਤੁਸੀਂ ਇੱਥੋਂ ਸਰਟੀਫਿਕੇਟ ਲਿਆ ਉਹਦਾ ਥੋੜ੍ਹਾ ਫਾਇਦਾ ਉਠਾਓ, ਆਪਣੇ ਮੁਲਕ ਜਾ ਕੇ ਤੁਹਾਨੂੰ ਚੰਗੀ ਜੋਬ ਮਿਲ ਜਾਏਗੀ। ਲੇਕਿਨ ਪੰਜਾਬੀ ਪੜ੍ਹਨ ਤਾਂ ਆਏ ਨਹੀਂ, ਉਹ ਤਾਂ ਆਏ ਇੱਥੇ ਸੈੱਟ ਹੋਣੇ। ਉਹ ਤਾਂ ਕਹਿੰਦੇ ਨਹੀਂ ਅਸੀਂ ਯੂਨੀਵਰਸਿਟੀ ਜਾਣਾ ਜਾਂ ਸਟੱਡੀ ਕਰਨੀ। ਉਹ ਕਹਿੰਦੇ ਸਟੱਡੀ ਦੀ ਆੜ 'ਚ ਵੀਜ਼ਾ ਲੱਗ ਗਿਆ ਅਤੇ ਆਪਾਂ ਚੱਲਦੇ ਹਾਂ। ਇੱਕ ਗਲਤੀ ਹੋਰ ਕਰਦੇ ਵੇ ਸਾਡੇ ਲੋਕ ਨਾ, ਉਹ ਕੰਟਰੀ ਚੁਣਦੇ ਵੇ ਜਿੱਥੇ ਬਹੁਤ ਜ਼ਿਆਦਾ ਪਹਿਲਾਂ ਹੀ ਪੰਜਾਬੀ ਰਹਿੰਦੇ ਹੋਣ। ਦੋਸਤੋ, ਪੰਜਾਬੀ ਤੁਹਾਨੂੰ ਦੂਰੋਂ ਵੇਖਣ ਨੂੰ ਚੰਗੇ ਲੱਗਦੇ ਵੇ, ਹੈ ਵੀ ਚੰਗੇ, ਅਸੀਂ ਮਾੜੇ ਨਹੀਂ ਕਹਿੰਦੇ, ਲੇਕਿਨ ਜਦੋਂ ਹੱਦ ਤੋਂ ਜ਼ਿਆਦਾ ਬੰਦੇ ਆ ਜਾਣ ਨਾ ਅਤੇ ਕੰਮ ਕਾਰ ਦੀ ਪੋਜੀਸ਼ਨ ਹੋ ਜਾਂਦੀ ਖਰਾਬ, ਅਤੇ ਫਿਰ ਸਾਡੇ ਲੋਕ ਨਾ ਘੱਟ ਪੈਸਿਆਂ ਦਾ ਵੀ ਕੰਮ ਸ਼ੁਰੂ ਕਰ ਦਿੰਦੇ ਵੇ ਅਤੇ ਜਿਹੜੇ ਪੁਰਾਣੇ ਬੰਦੇ ਉਹ ਕਲਪਦੇ ਵੇ। ਉਹ ਕਹਿੰਦੇ ਲਓ ਜੀ, ਅਸੀਂ ਦਸ ਪਾਉਂਡ ਲੈਂਦੇ ਹਾਂ ਜਾਂ ਬਾਰਾਂ ਪਾਉਂਡ ਘੰਟੇ ਲੈਂਦੇ ਹਾਂ ਅਤੇ ਪੰਜ ਪਾਉਂਡ 'ਤੇ ਕੰਮ ਕਰਨਾ ਨੂੰ ਸ਼ੁਰੂ ਕਰਤਾ ਹੈਗਾ, ਉਹਨਾਂ ਨੂੰ ਫਿਰ ਮੁਸ਼ਕਿਲ ਹੁੰਦੀ ਹੈ। ਇਸ ਕਰਕੇ ਨਵਿਆਂ ਅਤੇ ਪੁਰਾਣਿਆਂ ਆਦਮੀਆਂ 'ਚ ਫਰਕ ਪੈ ਜਾਂਦਾ ਹੈਗਾ ਅਤੇ ਨਵੇਂ ਆਦਮੀ ਸੋਚਦੇ ਲਓ ਜੀ ਸਾਡੇ ਪੁਰਾਣੇ ਬੰਦੇ ਕੋਈ ਹੈਲਪ ਨਹੀਂ ਕਰਨ ਦੇ। ਉਹ ਵੀ ਮਜਬੂਰ ਹੈਗੇ ਵੇ। ਅੱਜ ਕੱਲ੍ਹ ਮਹਿੰਗਾਈ ਬੜੀ ਵਧੀ ਹੈ, ਖਰਚੇ ਵੱਧ ਗਏ ਵੇ ਅਤੇ ਕਮਾਈ ਇੰਨੀ ਹੈ ਨਹੀਂ। ਹਰ ਮੁਲਕ ਦੇ ਹਾਲਾਤ ਖਰਾਬ ਹੈਗੇ ਵੇ। ਕੋਈ ਵੀ ਮੁਲਕ 'ਚ ਐਸ ਈਜੀ ਨਹੀਂ ਰਿਹਾ ਸੈੱਟ ਹੋਣਾ। ਬਾਕੀ ਤਕਦੀਰ ਆਪੋ ਆਪਣੀ ਵੀ ਹੈ, ਹਰ ਬੰਦੇ ਡਿਪੈਂਡ ਕਰਦਾ ਤੁਸੀਂ ਕੀ ਕੰਮ ਕਾਰ ਜਾਣਦੇ ਹੋ, ਤੁਹਾਨੂੰ ਕੋਈ ਐਕਸਪੀਰੀਅੰਸ ਹੈਗਾ ਨਹੀਂ ਹੈਗਾ। ਜੇ ਤਾਂ ਤੁਸੀਂ ਸਟੱਡੀ ਚੰਗੀ ਕੀਤੀ ਜਾਂ ਕੋਈ ਕੰਮ ਕਾਰ ਹੱਥੀਂ ਤੁਸੀਂ ਜਾਣਦੇ ਹੋ, ਫਿਰ ਤੁਹਾਡੀ ਸੈਟਿੰਗ ਛੇਤੀ ਹੋ ਜਾਂਦੀ ਹੈ, ਕੋਈ ਵਰਕ ਪਰਮਿਟ ਦੇ ਚਾਂਸ ਵੀ ਬਣ ਜਾਂਦੇ। ਅਤੇ ਜੇ ਦੋਸਤੋ ਤੁਸੀਂ ਪੜ੍ਹਾਈ ਵੀ ਨਹੀਂ ਕੀਤੀ ਅਤੇ ਕੋਈ ਕੰਮ ਕਾਰ ਕੋਈ ਨਹੀਂ ਸਿੱਖਿਆ ਅਤੇ ਰੱਬ ਦੇ ਆਸਰੇ ਇੱਥੇ ਆਏ ਹੋ ਵੀ ਚਲੋ ਚੱਲਦੇ ਹਾਂ, ਉਹ ਫਿਰ ਤੁਹਾਨੂੰ ਪਤਾ ਹੀ ਹੈ ਰੱਬ ਦਾ ਆਸਰਾ ਹੈ, ਜੇ ਛੇਤੀ ਮਿਲ ਜੇ ਛੇਤੀ ਸੈੱਟ ਹੋ ਜਾਂਦਾ। ਅਤੇ ਕਈ ਵਾਰੀ ਰੱਬ ਇੱਥੇ ਪੰਦਰਾਂ ਪੰਦਰਾਂ ਸਾਲ ਤੋਂ ਬੰਦੇ ਬੈਠੇ ਹੋਏ, ਉਹਨਾਂ ਦੀ ਕੋਈ ਸੈਟਿੰਗ ਨਹੀਂ ਹੁੰਦੀ। ਇਸ ਕਰਕੇ ਸੋਚ ਸਮਝ ਕੇ ਕਦਮ ਉਠਾਓ। ਇਹ ਨਾ ਤੁਸੀਂ ਰੀਸ ਕਰੋ ਵੀ ਜਿੱਥੇ ਸਾਰੇ ਪੰਜਾਬੀ ਗਏ ਉੱਥੇ ਜਾਣਾ ਹੈ। ਯੂਰਪ 'ਚ ਵੀ ਬੜੇ ਮੁਲਕ ਹੈਗੇ ਜੇ, ਉੱਥੇ ਵੀ ਲੋਕੀ ਬੜੇ ਆ ਰਹੇ ਵੀ, ਕਮਾਈ ਵੀ ਕਰ ਰਹੇ ਵੇ, ਸੈਟਿੰਗ ਵੀ ਕਰ ਰਹੇ ਵੇ।
ਬਾਕੀ ਤੁਸੀਂ ਜੇ ਹੱਥ ਧੋ ਕੇ ਮਗਰ ਪਏ ਹੋ ਨਾ ਕੈਨੇਡਾ ਦੇ ਜਾਂ ਇੰਗਲੈਂਡ ਦੇ, ਤੇ ਉਹ ਤੇ ਤੁਸੀਂ ਹਾਲਾਤ ਵੇਖ ਹੀ ਲਏ ਕੀ ਹੈਗੇ, ਤੇ ਆਸਤਾ ਆਸਤਾ ਦੋਸਤੋ ਹੋਰ ਵੇਖੋਗੇ। ਤੇ ਕੰਮ ਕਾਰ ਦੀ ਪੋਜੀਸ਼ਨ ਇੰਨੀ ਅੱਛੀ ਨਹੀਂ ਹੈਗੀ। ਜਿਹੜੇ ਲੋਕੀ ਆਏ ਨਾ ਵੀ ਬੜੇ ਰੋਂਦੇ ਪਏ ਜੇ, ਉਹ ਸਿਰਫ ਦੱਸਦੇ ਨਹੀਂ ਗੇ, ਉਹ ਕਹਿੰਦੇ ਬਦਨਾਮੀ ਹੋਏਗੀ, ਕੀ ਕਰਾਂਗੇ, ਕੀ ਦੱਸਾਂਗੇ ਜਾ ਕੇ ਆਪਣੇ ਰਿਸ਼ਤੇਦਾਰਾਂ ਨੂੰ, ਪਹਿਲਾਂ ਜਿੱਦ ਕਰਕੇ ਆ ਗਏ ਹਾਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਪਸੰਦ ਆਈ ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much.